ਆ ਭਾਈ ਆ ਤੂੰ।
ਭਾਈ ਕੋਈ ਨਹੀਂ, 100 ਰੁਪਏ ਪੁਲਿਸ ਬੁਲਾਓ ਓਏ।
ਲਾਓ ਫੌਜ।
ਪੁਲਿਸ ਬੁਲਾਓ, ਪੁਲਿਸ ਬੁਲਾਓ।
ਪੁਲਿਸ ਵੀ ਆ ਗਈ, ਆ ਗਈ। ਆ ਕੀ ਆ ਹਰਬੰਸ? ਹਰਬੰਸ ਆ ਕੀ ਆ? ਹਰਬੰਸ ਆ ਕੀ ਆ? ਦਾੜੀ ਪੱਟੇਗਾ ਹੁਣ ਸਾਡੀ? ਹਰਬੰਸ ਦਾੜੀ ਪੱਟੇਗਾ?
ਬਾਪੂ ਜੀ ਬਹੁਤ ਮਾੜੀ ਹਾਲਤ ਦੇ ਵਿੱਚ ਕਰੀਬ 10-12 ਸਾਲਾਂ ਤੋਂ ਸੜਕਾਂ ਤੇ ਘੁੰਮਦੇ ਸੀਗੇ, ਮੈਂਟਲੀ ਅਪਸੈਟ ਹੋ ਗਏ ਸੀ। ਤੇ ਹੁਣ ਹਰਬੰਸ ਸਿੰਘ ਟੋਨੀ ਵੀਰਾ ਠੀਕ ਆ, ਸਾਡੇ ਨਾਲ ਸੇਵਾ ਵੀ ਕਰਾਉਂਦਾ ਵੀਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਹਰਬੰਸ ਸਿੰਘ ਟੋਨੀ ਜੀ ਦੀ ਵੀਡੀਓ ਦੇਖ ਰਹੇ ਹੋ ਤੁਸੀਂ। ਬਾਪੂ ਜੀ ਪਹਿਲਾਂ ਬਹੁਤ ਮਾੜੀ ਹਾਲਤ ਦੇ ਵਿੱਚ ਕਰੀਬ 10-12 ਸਾਲਾਂ ਤੋਂ ਸੜਕਾਂ ਤੇ ਘੁੰਮਦੇ ਸੀਗੇ, ਮੈਂਟਲੀ ਅਪਸੈਟ ਹੋ ਗਏ ਸੀ। ਨਿਹੰਗਾਂ ਸਿੰਘਾਂ ਦੇ ਬਾਣੇ ਦੇ ਵਿੱਚ, ਹੱਥ ਦੇ ਵਿੱਚ ਇੱਕ ਇਹਨਾਂ ਨੇ ਪਲਾਸਟਿਕ ਦਾ ਪੀਸ ਫੜਿਆ ਹੋਇਆ ਸੀ, ਬਸ ਉਹਨੂੰ ਹੱਥ ਚੋਂ ਛੱਡਦੇ ਨਹੀਂ ਸੀ, ਉਹਨੂੰ ਨਾਲ ਲੈ ਕੇ ਇਦਾਂ ਹੀ ਸੜਕਾਂ ਤੇ ਤੁਰੇ ਫਿਰਦੇ ਸੀ। ਜਟਾਵਾਂ ਏਡੇ ਏਡੀਆਂ ਹੋ ਗਈਆਂ, ਨਹਾਉਣ ਧੋਣ ਦੀ ਕੋਈ ਸੋਝੀ ਨਹੀਂ। ਵਿਆਹ ਹੋਇਆ ਹੋਇਆ, ਵਾਈਫ ਦਾ ਨਾਮ ਰਣਜੀਤ ਕੌਰ ਆ, ਦੋ ਬੱਚੇ ਆ, ਬੇਟੀ ਦਾ ਵੀ ਵਿਆਹ ਹੋ ਗਿਆ ਵਾ। ਫਿਰ ਆਸ-ਪਾਸ ਦੇ ਲੋਕਾਂ ਨੇ ਸਾਨੂੰ ਜਦੋਂ ਦੱਸਿਆ ਤਾਂ ਅਸੀਂ ਮਨੁੱਖਤਾ ਦੀ ਸੇਵਾ ਪਰਿਵਾਰ ਵੱਲੋਂ 28/6/2022 ਨੂੰ ਬਾਈ ਨੂੰ ਲੈ ਕੇ ਆਏ ਗਿੱਲ ਰੋਡ ਤੋਂ, ਨਿਰਮਲ ਪਾਰਕ ਦੇ ਵਿੱਚ ਬਾਈ ਘੁੰਮਦਾ ਸੀ। ਜਗਸੀਰ ਸਿੰਘ ਬਾਈ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਸੀਗੀ। ਉਸ ਤੋਂ ਬਾਅਦ ਟੋਨੀ ਬਾਈ ਦੀਆਂ ਤੁਸੀਂ ਤਸਵੀਰਾਂ ਦੇਖੋ ਨਾਲ ਦੀ ਨਾਲ, ਕੀ ਹਾਲਾਤ ਸੀ ਜਦੋਂ ਲੈ ਕੇ ਆਏ ਸੀਗੇ।
ਆ ਜਾਓ।
ਮੂੰਹ ਧੋ ਲੈਣੇ ਸਰਦਾਰ ਜੀ, ਨਹੀਂ ਨਹਾ ਸਕਦੇ ਹੁਣ।
ਭਰਾ ਨਹੀਂ ਸਾਡਾ, ਭਰਾ ਨਹੀਂ ਸਾਡਾ, ਸਾਡਾ ਭਰਾ ਨਹੀਂ, ਸਾਡਾ ਭਰਾ ਨਹੀਂ।
ਜੇ ਤੁਹਾਨੂੰ ਕਿਹਾ ਵੀ ਹਾਲੇ ਮੇਰੇ ਕੱਪੜੇ ਗੰਦੇ ਆ, ਮੈਂ ਘਰ ਜਾ ਕੇ ਨਵੇਂ ਕੱਪੜੇ ਪਾਵਾਂਗਾ ਫੇਰ ਨਹਾਵਾਂਗਾ।
ਤੈਨੂੰ ਨਵੇਂ ਕੱਪੜੇ ਕਢਾਤੇ ਆ, ਮੈਂ ਨਵੇਂ ਕੱਪੜੇ ਬਣਵਾ, ਤੈਨੂੰ ਐਵੇਂ ਹੀ ਚੋਲਾ ਹੀ ਦੇਵਾਂਗੇ, ਤੈਨੂੰ ਨਵਾਂ ਚੋਲਾ ਦੇਵਾਂਗੇ।
ਤੁਹਾਨੂੰ ਦੇ ਦਿੰਦਾ ਮੈਂ ਉੱਥੇ
ਏਰੀਏ ਤੋਂ ਡੱਬਾ ਲਹਾਰਾ ਵਾਲੀ ਰੋਡ ਤੋਂ ਉੱਥੋਂ ਨਿਰਮਲ ਪੈਲਸ ਦੇ ਸਾਹਮਣੇ ਮਿਲੇ।
ਜਲੇਬੀ ਵਾਲੇ ਗੁਰਦੁਆਰਿਆਂ ਦੇ।
ਗੱਡੀ
ਹਾਂਜੀ, ਕਾਰ ਮੈਂ ਚਲਾ ਲੈਣਾ, 200-300 ਰੁਪਇਆ ਨਾ ਡੇਲੀ ਦੇ ਦਿੰਦਾ। ਕਹਿੰਦੇ ਉਹ ਕਹਿੰਦੇ ਸਾਡੀ ਸਕਾਰਪੀਓ ਧੋ ਜਿਆ ਕਰ, ਨਾਲੇ ਇੱਕ ਅੱਧਾ ਬੁੱਢੇ ਨੂੰ ਸੱਦ ਲੈਣਾ।
ਕਿਹੜੀ ਕਾਰ ਚਲਾਉਂਦੇ ਸੀਗੇ? ਨਹੀਂ, ਪਹਿਲਾਂ ਹੁਣ ਕਾਰ ਕਿਹਦੀ ਚਲਾਉਂਦੇ ਹੋ?
ਹੁਣ ਤਾਂ ਇਸ ਟਾਈਮ ਮੈਂ ਫ੍ਰੀ ਹਾਂ।
ਪਹਿਲਾਂ ਕਿਹਨਾਂ ਦੀ ਚਲਾਉਂਦੇ ਸੀ?
ਪਹਿਲਾਂ ਮੈਂ ਚਲਾਉਂਦਾ ਨਾ ਬੀਕੇ ਟੈਂਕ ਵਾਲਿਆਂ ਦੀ।
ਫਿਰ ਉਸ ਤੋਂ ਬਾਅਦ ਇੱਥੇ ਆ ਕੇ ਬਾਈ ਦਾ ਟ੍ਰੀਟਮੈਂਟ ਸ਼ੁਰੂ ਹੋਇਆ ਤੇ ਬਾਈ ਫਿਰ ਸਾਡੇ ਕੋਲੇ ਕਰੀਬ 8 ਮਹੀਨੇ ਰਹੇ, ਫਿਰ ਆਪਣੇ ਘਰ ਚਲੇ ਗਏ, ਠੀਕ ਹੋ ਗਏ। ਉਹਨਾਂ ਦੀ ਵਾਈਫ ਆ ਕੇ ਲੈ ਗਈ, ਵੀਰੇ ਹੁਣ ਠੀਕ ਆ, ਕਿਉਂਕਿ ਬਾਈ ਸਾਡੇ ਨਾਲ ਸਾਰੀ ਸੇਵਾ ਕਰਾਉਂਦਾ, ਨਾਲ ਕੰਮ ਕਰਾਉਂਦਾ, ਬਿਲਕੁਲ ਨਾਰਮਲ ਹੋ ਗਿਆ। ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਗੱਡੀ ਚਲਾਉਂਦਾ ਰਿਹਾ ਕਿਸੇ ਟਾਈਮ ਇਹ ਬਾਈ, ਪਰ ਕਰਮਾਂ ਦੇ ਕੁਛ ਕਈ ਵਾਰੀ ਹਾਲਾਤ ਇਦਾਂ ਦੇ ਬਣ ਜਾਂਦੇ ਆ। 8 ਮਹੀਨਿਆਂ ਬਾਅਦ ਬਾਈ ਜਦੋਂ ਠੀਕ ਹੋ ਕੇ ਘਰੇ ਚਲਿਆ ਗਿਆ ਤੇ ਦੁਬਾਰਾ ਫੇਰ ਸਾਨੂੰ ਫੋਨ ਆਇਆ ਉਹਦੇ ਵਾਈਫ ਦਾ ਵੀ ਵੀਰੇ ਹੁਣ ਉਹ ਦਵਾਈ ਨਹੀਂ ਖਾਂਦਾ, ਫੇਰ ਉਵੇਂ ਹੀ ਹੋ ਗਿਆ ਅਪਸੈਟ। ਤਾਂ ਅਸੀਂ ਉਹਨਾਂ ਨੂੰ ਕਹਿਣਾ ਵੀ ਤੁਸੀਂ ਲੈ ਕੇ ਆਓ, ਆਪਾਂ ਦਵਾਈ ਸ਼ੁਰੂ ਕਰਾਉਂਦੇ ਆ। ਉਹਨਾਂ ਨੇ ਆਉਣਾ, ਦਵਾਈ ਲੈ ਜਾਣੀ, ਪਰ ਬਾਪੂ ਨੇ ਦਵਾਈ ਨਾ ਖਾਣੀ। ਕਰੀਬ ਸਾਲ ਕੁ ਵਧੀਆ ਰਿਹਾ ਘਰੇ ਆਪਦੇ ਜਾ ਕੇ, ਆਪਣੇ ਬੱਚਿਆਂ 'ਚ ਰਿਹਾ, ਬੇਟੀ ਦਾ ਵਿਆਹ ਕੀਤਾ, ਸਾਰਾ ਕੁਝ ਸਹੀ ਸੀਗਾ। ਫਿਰ ਦੁਬਾਰਾ 9/1/2024 ਨੂੰ ਵੀਰੇ ਨੂੰ ਦੁਬਾਰਾ ਲੈ ਕੇ ਆਏ ਡਾਬਾ ਰੋਡ ਤੋਂ। ਤੁਸੀਂ ਦੇਖੋ ਉਸ ਦਿਨ ਦੀ ਵੀਡੀਓ, ਬਹੁਤ ਅਗਰੈਸਿਵ ਸੀ। ਸਾਡੇ ਸੇਵਾਦਾਰ ਟੀਮ ਮੈਂਬਰ ਦੀ ਦਾੜੀ ਫੜ ਲਈ, ਬੜੀ ਮੁਸ਼ਕਲ ਨਾਲ ਦਾੜੀ ਛਡਾਈ ਉਹ ਤੋਂ, ਬੜੇ ਮੁਸ਼ਕਲ ਨਾਲ ਉਹਨੂੰ ਵੜਿਆ ਵੜਿਓ ਕੇ ਪਿਆਰ ਨਾਲ ਮਨੁੱਖਤਾ ਦੀ ਸੇਵਾ ਪਰਿਵਾਰ ਦੇ supneya da ghar 'ਚ ਲੈ ਕੇ ਆਏ। ਤੇ ਹੁਣ ਹਰਬੰਸ ਸਿੰਘ ਟੋਨੀ ਵੀਰਾ ਠੀਕ ਆ, ਸਾਡੇ ਨਾਲ ਸੇਵਾ ਵੀ ਕਰਾਉਂਦਾ ਵੀਰਾ, ਵਧੀਆ ਆਪਣਾ ਇਸ਼ਨਾਨ ਪਾਣੀ ਕਰਕੇ, ਨਹਾ ਧੋ ਕੇ ਉਹਦਾ ਵਧੀਆ ਜ਼ਿੰਦਗੀ ਬਤੀਤ ਕਰਦਾ। ਪਰ ਇਸ ਗੱਲ ਦੇ ਵਿੱਚ ਫਿਰ ਇੱਕ ਚੀਜ਼ ਸਾਹਮਣੇ ਆਉਂਦੀ ਆ ਵੀ ਜਿਸ ਤਰ੍ਹਾਂ ਦੀ ਮਦਦ ਦੀ ਲੋੜ ਪਰਿਵਾਰ ਨੂੰ ਕਰਨੀ ਚਾਹੀਦੀ ਆ, ਉਸ ਮਰੀਜ਼ ਨੂੰ ਮਦਦ ਦੀ ਲੋੜ ਆ ਪਰਿਵਾਰ ਤੋਂ, ਉਹ ਪਰਿਵਾਰ ਕਰ ਨਹੀਂ ਪਾਉਂਦਾ। ਹੁਣ ਧੀਆਂ ਪੁੱਤ ਵੀ ਆ, ਫਿਰ ਵੀ ਹਾਲਾਤ ਇਦਾਂ ਦੇ ਬਣ ਜਾਣ ਬੰਦੇ ਦੇ, ਇਹ ਮੰਦਭਾਗਾ ਵਾ। ਚਲੋ waheguru ਜੀ ਨੇ ਕਿਰਪਾ ਕੀਤੀ ਆ, ਸਾਡੀ ਡਿਊਟੀ ਲਾਈ ਆ, ਸਾਡਾ ਕੋਈ ਹਰਬੰਸ ਸਿੰਘ ਟੋਨੀ ਵੀਰ ਨਾਲ ਕੋਈ ਰਿਸ਼ਤਾ ਹੋਊਗਾ ਜਿਹੜਾ ਅਸੀਂ ਨਿਭਾ ਰਹੇ ਆ। ਪਰ ਸਮਾਜ ਦੇ ਵਿੱਚ ਹਰਬੰਸ ਸਿੰਘ ਟੋਨੀ ਦੀ ਇਕੱਲਿਆਂ ਦੀ ਗੱਲ ਨਹੀਂ ਕਰਦੇ, ਹੋਰ ਵੀ ਬਹੁਤ ਸਾਰੇ ਕੇਸਾਂ ਦੇ ਵਿੱਚ ਅਸੀਂ ਦੇਖਦੇ ਹਾਂ ਵੀ ਇੱਥੇ ਸਾਡੇ ਕੋਲੇ ਆਉਂਦੇ ਪੇਸ਼ੈਂਟ ਠੀਕ ਹੋ ਕੇ, ਨਾਰਮਲ ਹੋ ਕੇ 6-6 ਮਹੀਨੇ, ਸਾਲ ਸਾਲ, 2-2 ਸਾਲ ਰਹਿ ਕੇ ਘਰ ਜਾਂਦੇ ਆ, ਘਰ ਜਾ ਕੇ ਫਿਰ ਉਹਨਾਂ ਦੇ ਉਹੀ ਹਾਲਾਤ ਬਣ ਜਾਂਦੇ ਆ। ਉਹ ਕਾਰਨ ਕੀ ਆ, ਇਹ ਉਹਨਾਂ ਦਾ ਪਰਿਵਾਰ ਬਿਹਤਰ ਜਾਣਦਾ ਹੁੰਦਾ। ਪਰ ਸਾਡੀ ਬੇਨਤੀ ਆ ਰਿਸ਼ਤੇਦਾਰਾਂ ਨੂੰ, ਸਕੇ ਸੰਬੰਧੀਆਂ ਨੂੰ ਵੀ ਉਸ ਟਾਈਮ ਸਪੋਰਟ ਕਰਨ ਦੀ ਲੋੜ ਹੁੰਦੀ ਆ, ਸਾਥ ਦਿਆ ਕਰੋ। ਕੋਈ ਵੀਰ ਜੇ ਕੋਈ ਸਾਡਾ ਨਾਲ ਦਾ ਜੰਮਿਆ ਮਾਮੇ ਭੂਆ ਦਾ ਮਾਸੀ ਦਾ ਕੋਈ ਪੁੱਤ ਕਿਸੇ ਵਜ੍ਹਾ ਨਾਲ ਇਦਾਂ ਦੇ ਹਾਲਾਤ 'ਚ ਚਲਿਆ ਗਿਆ ਤਾਂ ਅਸੀਂ ਰਲ ਮਿਲ ਕੇ ਉਹਦਾ ਸਾਥ ਦੇਈਏ ਤਾਂ ਜੋ ਦੁਬਾਰਾ ਆਪਣਾ ਜੀਵਨ ਸ਼ੁਰੂ ਕਰ ਸਕੇ। ਦੇਖਿਓ ਜੀ ਵੀਡੀਓ ਪੂਰੀ ਤੇ ਨਾਲੇ ਅਰਦਾਸ ਕਰਿਓ ਹਰਬੰਸ ਸਿੰਘ ਟੋਨੀ ਬਾਈ ਦੇ ਆਉਣ ਵਾਲੇ ਜੀਵਨ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, waheguru ਜੀ ਕੀ ਫਤਿਹ।